ਜੀ ਅੱਜ ਆਪਾਂ ਬਣਾ ਰਹੇ ਹਾਂ ਜੀ ਖਜੂਰਾਂ ਵਾਲਾ ਦੁੱਧ। ਖਜੂਰਾਂ ਸਭ ਨੂੰ ਹੀ ਪਤਾ ਜੀ, ਦੇਖੋ ਸਰਦੀਆਂ ਵਿੱਚ ਆਪਾਂ ਨੂੰ ਖਾਣੀਆਂ ਚਾਹੀਦੀਆਂ, ਇਹ ਗਰਮ ਹੁੰਦੀਆਂ ਨੇ ਤੇ ਆਪਾਂ ਨੂੰ ਠੰਡ ਤੋਂ ਵੀ ਬਚਾ ਕੇ ਰੱਖਦੀਆਂ ਨੇਗੀਆਂ। ਤੇ ਆਪਾਂ ਲੈਤੀਆਂ ਹੋਈਆਂ ਥੋੜ੍ਹੀਆਂ ਜਿਹੀਆਂ ਖਜੂਰਾਂ ਇਸ ਤਰ੍ਹਾਂ, ਤੇ ਆਪਾਂ ਥੋੜ੍ਹੀਆਂ ਜਿਹੀਆਂ ਲੈ ਲਈਆਂ ਜੀ, ਇੰਨੀਆਂ ਕੁ ਆਪਾਂ 10-12 ਖਜੂਰਾਂ ਲੈ ਲਈਆਂ। ਤੇ ਜਿਹੜੇ ਸਾਰੇ ਇਹਦੇ ਬੀਜ ਸੀਗੇ ਉਹ ਆਪਾਂ ਕੱਢ ਦਿੱਤੇ ਨੇਗੇ ਸਾਰੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸ ਕੇ ਇਹਦਾ ਪੇਸਟ ਤਿਆਰ ਕਰਾਂਗੇ ਜੀ। ਆਪਾਂ ਇਹਦੇ ਵਿੱਚ ਚਾਹੀਏ ਤਾਂ ਆਪਾਂ ਇਹਦੇ ਵਿੱਚ ਬਦਾਮ, ਕਾਜੂ, ਅਖਰੋਟ ਕੁਛ ਵੀ ਪਾ ਸਕਦੇ ਆਂਗੇ। ਤੇ ਜਿੰਨਾ ਵੀ ਚੀਜ਼ਾਂ ਆਪਾਂ ਪਾਵਾਂਗੇ ਬਸ ਉਹ ਹੈਲਦੀ ਦੁੱਧ ਬਣੂਗਾ। ਪਰ ਅਸੀਂ ਬਣਾ ਰਹੇ ਹਾਂ ਜੀ ਇਕੱਲੀ ਖਜੂਰਾਂ ਵਾਲਾ ਹੀ। ਆਪਾਂ ਇਹਨੂੰ ਪੀਸਦੇ ਹਾਂ ਜੀ ਪਹਿਲਾਂ, ਸਭ ਤੋਂ ਪਹਿਲਾਂ। ਲਓ ਜੀ, ਆਪਾਂ ਜਿਹੜੀਆਂ ਆਪਣੀਆਂ ਖਜੂਰਾਂ ਸੀਗੀਆਂ ਆਪਾਂ ਥੋੜ੍ਹੀਆਂ ਜਿਹੀਆਂ ਮੋਟੀਆਂ ਮੋਟੀਆਂ ਪੀਸ ਲਿੱਤੀਆਂ ਇਹ, ਤੇ ਦੁੱਧ ਨੂੰ ਆਪਣੇ ਨੂੰ ਉਬਾਲ ਆ ਰਿਹਾ ਜੀ। ਆਪਾਂ ਸਾਰੀਆਂ ਖਜੂਰਾਂ ਇਹਦੇ ਵਿੱਚ ਪਾ ਦਿੰਦੇ ਆਂਗੇ। ਲਓ ਜੀ, ਐਂ ਆਪਾਂ 2 ਕੁ ਮਿੰਟ ਇਹਦੇ ਵਿੱਚ ਚਮਚਾ ਮਾਰਦੇ ਰਹਾਂਗੇ ਤੇ ਦੁੱਧ ਨੂੰ ਨਾ 5-4 ਵਾਰੀਆਂ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾਂਗੇ ਵਿੱਚ। ਇਹ ਚੰਗੀ ਤਰ੍ਹਾਂ ਉਬਾਲਦੇ ਆ ਜੀ, ਜਦੋਂ ਆਪਾਂ ਇਹਦਾ ਪਤਾ ਹੀ ਨਹੀਂ ਚੱਲਦਾ ਹੈਗਾ ਵੀ ਆਪਾਂ ਇਹਦੇ ਵਿੱਚ ਖਜੂਰਾਂ ਪਾਈਆਂ ਨੇ, ਪਰ ਦੁੱਧ ਇੰਨਾ ਵਧੀਆ ਤੇ ਇੰਨਾ ਟੇਸਟੀ ਬਣਦਾ ਜੀ, ਬਹੁਤ ਵਧੀਆ ਬਣਦਾ। ਤੇ ਜਿਹੜੇ ਬੱਚੇ ਜਿਵੇਂ ਖਜੂਰਾਂ ਖਾਂਦੇ ਨਹੀਂ ਹੈਗੇ ਤੇ ਆਪਾਂ ਉਹਨਾਂ ਨੂੰ ਸਰਦੀਆਂ ਕਰਕੇ ਖਵਾਉਣੀਆਂ ਵੀ ਚਾਹੁੰਦੇ ਹਾਂ, ਪਰ ਆਪਾਂ ਐਂ ਦੁੱਧ 'ਚ ਉਬਾਲਾ ਦਵਾ ਕੇ ਵਿੱਚ ਹੀ ਮਿਕਸ ਹੋ ਜਾਂਦੀਆਂ ਨੇਗੀਆਂ ਇਹ। ਆਪਾਂ ਇਹ ਦੁੱਧ ਬੱਚਿਆਂ ਨੂੰ ਪਿਲਾ ਸਕਦੇ ਆਂਗੇ ਤੇ ਬੱਚਿਆਂ ਨੂੰ ਠੰਡ ਤੋਂ ਵੀ ਬਚਾ ਕੇ ਰੱਖਦਾ ਤੇ ਇਹ ਟੇਸਟੀ ਵੀ ਬਣਦਾ ਜੀ ਵਧੀਆ। ਲਓ ਜੀ, ਥੋੜ੍ਹੀ ਜਿਹੀ 2 ਕੁ ਚਮਚੇ ਆਪਾਂ ਇਹਦੇ ਵਿੱਚ ਚੀਨੀ ਦੇ ਵੀ ਪਾ ਦਿੰਦੇ ਹਾਂ। ਦੇਖੋ ਜੀ, ਆਪਣਾ ਦੁੱਧ ਹੈ ਜਿਹੜਾ ਕਿਵੇਂ ਉਬਾਲੇ ਇਹਨੂੰ ਆਈ ਜਾਂਦੇ ਨੇਗੇ ਤੇ ਰਿੱਝੀ ਜਾਂਦਾ ਦੁੱਧ। ਇਸ ਤਰ੍ਹਾਂ ਹੀ ਆਪਾਂ ਇਹਨੂੰ 2-4 ਮਿੰਟ ਵਾਸਤੇ ਇਸ ਤਰ੍ਹਾਂ ਹੀ ਰਿਝਾਉਣਾ ਹੈਗਾ, ਤਾਂ ਜੋ ਜਿਹੜਾ ਖਜੂਰਾਂ ਦਾ ਅਸਰ ਹੈ ਸਾਰਾ ਆਪਣੇ ਦੁੱਧ ਵਿੱਚ ਆ ਜੇ ਤੇ ਆਪਣਾ ਦੁੱਧ ਹੈ ਜਿਹੜਾ ਬਹੁਤ ਵਧੀਆ ਬਣ ਜੇ।
ਲਓ ਜੀ, ਦੁੱਧ ਆਪਣਾ ਹੈਗਾ ਬਿਲਕੁਲ ਰੈਡੀ। ਥੋੜ੍ਹਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਗਿਆ। ਇਹ ਦੁੱਧ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਤੇ ਪੀਣ ਦੇ ਵਾਸਤੇ ਜੇ ਆਪਾਂ ਠੰਡ ਤੋਂ ਬਚਣਾ ਤੇ ਆਪਣਾ ਬੱਚਿਆਂ ਨੂੰ ਵੀ ਬਚਾ ਕੇ ਰੱਖਣਾ, ਤਾਂ ਇਹ ਦੁੱਧ ਆਪਾਂ ਰੋਜ਼-ਰੋਜ਼ ਪੀਓ ਤੇ ਠੰਡ ਤੋਂ ਆਪਣੇ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਬਚਾ ਕੇ ਰੱਖੋ। ਲੋ ਜੀ, ਖਜੂਰਾਂ ਵਾਲਾ ਦੁੱਧ ਹੈਗਾ ਆਪਣਾ ਬਿਲਕੁਲ ਰੈਡੀ ਪੀਣ ਦੇ ਲਈ। ਤੇ ਆਪਾਂ ਜਿਹੜੀਆਂ ਖਜੂਰਾਂ ਜੀ, ਜੇ ਆਪਾਂ ਨਹੀਂ ਇਹਨੂੰ ਪੀਸ ਸਕਦੇ ਤਾਂ ਆਪਾਂ ਇਹਨੂੰ ਥੋੜ੍ਹੀਆਂ ਜਿਹੀਆਂ ਬਰੀਕ ਕੱਟ ਕੇ ਵੀ ਇਸ ਤਰ੍ਹਾਂ ਦੁੱਧ ਦੇ ਵਿੱਚ ਉਬਾਲ ਸਕਦੇ ਆਂਗੇ। ਤੇ ਪਰ ਥੋੜ੍ਹੇ ਥੋੜ੍ਹੇ ਜਿਹੜੇ ਪੱਤੇ ਜਿਹੇ ਹੁੰਦੇ ਨੇ ਖਜੂਰਾਂ ਦੇ, ਦੁੱਧ ਦੇ ਵਿੱਚ ਰਹਿ ਜਾਂਦੇ ਨੇ, ਕਈ ਵਾਰ ਬੱਚੇ ਪੀਣਾ ਪਸੰਦ ਨਹੀਂ ਕਰਦੇ, ਤਾਂ ਆਪਾਂ ਬੱਚਿਆਂ ਨੂੰ ਇਹ ਪੁਣ ਕੇ ਵੀ ਦੁੱਧ ਪਿਲਾ ਸਕਦੇ ਹਾਂ ਜੀ। ਤੇ ਇਹ ਜ਼ਰੂਰ ਪਿਲਾਓ ਬੱਚਿਆਂ ਨੂੰ ਤੇ ਬਹੁਤ ਹੀ ਵਧੀਆ ਜੀ। ਜਿਵੇਂ ਅੱਜ ਕੱਲ੍ਹ ਠੰਡ ਪੈ ਰਹੀ ਹੈ, ਇਹ ਬਹੁਤ ਹੀ ਵਧੀਆ ਦੁੱਧ ਬਣ ਕੇ ਤਿਆਰ ਹੁੰਦਾ ਜੀ ਤੇ ਪੀਣ 'ਚ ਵੀ ਬਹੁਤ ਟੇਸਟੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.